घर से स्कूल आई हूँ और मुझे यहाँ पे आके पता चला है कि 3 दिन की छुट्टी है और कि इंडिया ने अटैक कर दिया पाकिस्तान पे।
ਹਾਂਜੀ, ਉਹ ਜਿੱਦਾਂ ਭਾਰਤ ਨੇ ਪਾਕਿਸਤਾਨ 'ਤੇ ਉਹ ਕਰਤਾ ਕੀ ਕਹਿੰਦੇ ਹਮਲਾ, ਤੇ ਉਹਦੇ ਕਰਕੇ ਡੀਸੀ ਨੇ 3 ਦਿਨ ਵਾਸਤੇ ਸਕੂਲ ਬੰਦ ਕਰਤੇ ਆ ਸਾਰੇ, ਤੇ ਬਸ ਘਰ ਚੱਲੇ ਹੁਣ।
ਜੀ ਬਿਲਕੁਲ, ਜੋ ਵੀ ਪਿਛਲੇ ਦਿਨਾਂ 'ਚ ਹੋਇਆ ਜੀ, ਬਿਲਕੁਲ ਸਹੀ ਨਹੀਂ ਹੈਗਾ। ਬੇਕਸੂਰਾਂ ਦੀ ਜਾਨ ਗਈ ਸੀ। ਸਾਨੂੰ ਵੀ ਇਸ ਗੱਲ ਦਾ ਦੁੱਖ ਹੀ। ਅੱਜ ਇੰਡੀਆ ਨੇ ਪਲਟ ਕੇ ਉਹਨਾਂ ਨੂੰ ਜਵਾਬ ਦਿੱਤਾ ਆ। ਖੁਸ਼ੀ ਹੈ ਸਾਨੂੰ ਇਸ ਗੱਲ ਦੀ। ਪਲੱਸ ਸਾਨੂੰ ਸਵੇਰੇ ਉੱਠਦੇ ਹੀ ਅੱਜ ਪਤਾ ਲੱਗਿਆ ਕਿ ਇੰਡੀਆ ਨੇ ਵੀ ਆਪਣੀ ਬਦਲੇ ਲਈ ਕਾਰਵਾਈ ਆਪਣੀ ਸ਼ੁਰੂ ਕਰਤੀ ਹੈ ਅਤੇ ਸਕੂਲਸ ਵਗੈਰਾ ਬੰਦ ਹੋ ਗਏ। ਮੈਂ ਵੀ ਸਕੂਲੇ ਜੋਬ ਕਰਦਾ। ਅਚਾਨਕ ਹੀ ਸਾਨੂੰ ਪਤਾ ਲੱਗਿਆ। ਬਾਕੀ ਅਸੀਂ ਆਪਣੇ ਸੋਲਜਰਸ ਨੂੰ ਆਲ ਦਾ ਬੈਸਟ ਕਹਿੰਦੇ ਹਾਂ, ਇੰਡੀਆ ਦੀ ਜੋ ਵੀ ਸਰਕਾਰ ਹੈ ਸਾਡੀ, ਕਿ ਬਾਕੀ ਪਰਮਾਤਮਾ ਕੋਲ ਇਹੀ ਮੰਗਦੇ ਹਾਂ ਕਿ ਜਿਹੜੇ ਗਏ ਆ, ਕੋਈ ਵੀ ਬੇਕਸੂਰ ਨਾ ਮਰੇ ਬਸ। ਬਾਕੀ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਹੈ ਕਿ ਜਿਨ੍ਹਾਂ ਭੈਣਾਂ ਦੇ ਸਿੰਦੂਰ ਉਜੜੇ ਸੀ ਪਿਛਲੇ ਦਿਨਾਂ 'ਚ, ਅੱਜ ਇੰਡੀਆ ਨੇ ਉਹੀ Operation Sindoor ਦੇ ਦੁਆਰਾ ਉਹਨਾਂ ਨੂੰ ਆਤਮਾ ਨੂੰ ਉਹਨਾਂ ਦੀ ਸ਼ਾਂਤੀ ਦਿੱਤੀ ਅੱਜ।